ਜੀ, ਕਿਹੜਾ ਪਿੰਡ ਆ?
ਪਿੰਡ ਆਪਣਾ ਸਰ ਰੰਗੀਲਪੁਰਾ ਤੇ ਰਹਿੰਦੇ ਅਸੀਂ ਸਰ ਆਪਣਾ ਡੇਰੇ ਤੇ ਆ।
ਜੀ।
ਹਾਂਜੀ।
ਕੀ ਮਾਮਲਾ ਹੋਇਆ ਜੋ ਸੱਟਾਂ ਲੱਗੀਆਂ ਨੇ?
ਇਹ ਸਰ ਕੱਲ੍ਹ ਆਪਾਂ ਨਾ ਆਪਣਾ ਹੰਡੋਈ ਏਜੰਸੀ 'ਚੋਂ ਸਰ ਮੈਂ ਕਾਰ ਨਿਊ ਲਈ ਸੀ ਆਪਣਾ ਹੰਡੋਈ ਏਜੰਸੀ 'ਚੋਂ, ਨਾਵਲਟੀ ਆਪਣਾ ਗੋਲਡਨ ਗੇਟ ਲਾਗੋਂ।
ਜੀ।
ਤੇ ਸਰ ਟਾਇਰ ਮੇਰੀ ਗੱਡੀ ਦੇ ਨਾ ਫੁੱਲੇ ਹੋਏ ਸੀ, ਉਹ ਚੇਂਜ ਕਰਾਉਣ ਦੇ ਸਿਲਸਿਲੇ 'ਚ ਆਪਾਂ ਗਏ ਸੀਗੇ, ਮੈਂ ਤੇ ਮੇਰੇ ਨਾਲ ਮੇਰਾ ਦੋਸਤ ਸੀ ਗੁਰਮੀਤ ਸਿੰਘ। ਆਪਾਂ ਸਰ ਉੱਥੋਂ ਵਾਪਸ ਆਉਂਦਿਆਂ ਹੋਏ ਇਹਨੂੰ ਮੈਂ ਉਤਾਰਨ ਗਿਆ ਵਾਂ ਇਹਦੇ ਪਿੰਡ।
ਜੀ।
ਇਹਦਾ ਪਿੰਡ ਮੇਰੇ ਪਿੰਡ ਤੋਂ ਅਗਾੜੀ ਆ ਜੀ।
ਜੀ।
ਥੋੜ੍ਹੇ ਜਿਹੇ ਚੌਂਕ 'ਚ ਰਹਿੰਦੇ ਤੇ ਤਰੀਵਾਲ ਚੌਂਕ 'ਚ।
ਹਾਂਜੀ।
ਤੇ ਅਸੀਂ ਭੱਠੇ ਲਾਗੇ ਰਹਿੰਦੇ ਹਾਂ।
ਇਹ ਜਿਹੜਾ ਵਾਕਿਆ ਵਾ, ਕੀ ਵਾਕਿਆ ਹੋਇਆ ਤੇ ਕਿੱਥੇ ਹੋਇਆ?
ਇਹ ਜੀ ਵਾਕਿਆ ਜਦੋਂ ਇਹਨੂੰ ਮੈਂ ਉਤਾਰ ਕੇ ਤੇ ਵਾਪਸ ਪੁਲ ਤੋਂ ਆ ਰਿਹਾ ਸੀਗਾ ਜੀ, ਤੇ ਪੁਲ ਤੋਂ ਅਗਾੜੀ ਆ ਕੇ ਜਿੱਥੇ ਚਾਚੋਵਾਲੀ ਦੇ ਥੋੜ੍ਹਾ ਜਿਹਾ ਮੋੜ ਮੁੜਦਾ ਜਿਹੜਾ, ਉਹ ਤੋਂ ਅਗਾੜੀ ਆ ਕੇ ਮੇਰੇ ਸਰ ਉੱਥੇ ਲਾਗੇ ਹੀ ਘਰ ਆ ਜਾਂਦੇ ਨੇ ਨਾਲ ਹੀ। ਤੇ ਉੱਥੇ ਸਰ ਮੇਰੇ ਅਗਾੜੀ ਇੱਕ ਨਾ ਮੁੰਡਾ ਹੋ ਜਾਂਦਾ ਯਕਦਮ ਗੱਡੀ ਦੇ। ਮੈਂ ਧੁੰਦ ਪਈ, ਹੌਲੀ ਹੌਲੀ ਆਉਣ ਡਿਆ, 30-40, 30-40 ਦੀ ਸਪੀਡ 'ਤੇ ਆਉਣ ਡਿਆ ਸੀ। ਯਕਦਮ ਜਦੋਂ ਅਗਾੜੀ ਹੋ ਜਾਂਦਾ, ਮੈਂ ਸੋਚਦਾ ਵੀ ਇਹਦੇ ਗੱਡੀ ਕਿਤੇ ਲੱਗ ਤਾਂ ਨਹੀਂ ਗਈ। ਮੈਂ ਬ੍ਰੇਕ ਮਾਰਦਾ ਯਕਦਮ ਨਾ ਜਦੋਂ, ਤੇ ਗੱਡੀ ਬੰਦ ਹੋ ਜਾਂਦੀ ਹੈ।
ਅੱਛਾ ਜੀ।
ਉਹ ਬੰਦ ਹੋ ਜਾਂਦੀ ਆ ਤੇ ਮੈਂ ਉਹਨੂੰ ਪੁੱਛਣ ਲੱਗਦਾ ਵੀ ਵੀਰ ਕੋਈ ਸੱਟ ਸੁੱਟ ਤਾਂ ਨਹੀਂ ਲੱਗੀ, ਚਾਹੇ ਯਕਦਮ ਗੱਡੀ ਦੇ ਅਗਾੜੀ ਮਤਲਬ ਭੁਲੇਖਾ ਧੁੰਦ 'ਚ ਪੈ ਗਿਆ ਮੈਨੂੰ। ਉਹ ਸਰ ਮੇਰੇ ਕੰਨ 'ਤੇ ਨਾ ਚੀਜ਼ ਥਾਣੀ ਬੰਦੂਕ ਲਾ ਦਿੰਦਾ। ਉਹ ਸਰ ਪਤਾ ਨਹੀਂ ਸਰ ਰਿਵਾਲਵਰ ਸੀ ਕਿ ਪਿਸਟਲ ਸੀ ਸਰ। ਉਹਨੇ ਸਰ ਮੇਰੇ ਕੰਨ 'ਤੇ ਲਾ ਤਾ ਤੇ ਮੈਨੂੰ ਕਹਿੰਦਾ ਵੀ ਹਿੱਲੀਂ ਨਾ, ਜੋ ਕਹਿੰਦਾ ਕਰੀ ਜਾ। ਮੈਂ ਸਰ ਸੋਚਿਆ, ਮੈਂ ਕਿਹਾ ਚੱਲ ਪੈਸੇ ਲੈਣਗੇ। ਮੈਂ ਸਰ ਉਹਨਾਂ ਨੂੰ ਨਾ ਆਪਣਾ ਉਹ ਜਿਹੜਾ ਬਟੂਆ ਸੀ ਉਹ ਵੀ ਫੜਾ ਤਾ ਤੇ ਫੋਨ ਵੀ ਫੜਾ ਤਾ। ਬਟੂਏ ਮੇਰੇ 'ਚ ਵੀ ਪੈਸੇ ਚਲੋ ਹੈਗੇ ਸੀ, 25-26 ਹਜ਼ਾਰ ਹੈਗਾ ਸੀਗਾ, ਕਿਉਂਕਿ ਟਾਇਰ ਇਹਦੇ ਚੇਂਜ ਕਰਵਾਉਣ ਦੇ ਸਿਲਸਿਲੇ 'ਚ ਗਏ ਹਾਂ। ਤੇ ਮੈਂ ਚੱਲ ਇਹ ਚੱਲ ਲੈ ਕੇ ਇਹਨੇ ਮਤਲਬ ਕਿ ਉਹਨਾਂ ਸਰ ਮੁੜ ਕੇ ਮੇਰੇ ਕੋਲ 25-26 ਹਜ਼ਾਰ ਰੁਪਈਆ ਖੋਹ ਕੇ ਜਿਹੜਾ ਬਟੂਆ ਪਰਸ ਮੇਰਾ, ਤੇ ਮੈਨੂੰ ਮੁੜ ਕੇ ਸਰ ਉਹ ਮੁੜ ਕੇ ਗੱਡੀ ਦੀ ਚਾਬੀ ਖੋਹਣ ਪੈ ਗਏ।
ਮੈਂ ਸਰ ਲਾਗੇ ਖੇਤ ਆਪਣੇ, ਮੈਂ ਉਹਨਾਂ ਦੇ ਗਾੜੀ ਭੱਜ ਪਿਆ। ਅਸੀਂ ਸਰ ਮੁੜ ਕੇ ਨਾ ਪੈਲੀ ਦੀ ਨੁੱਕਰ ਜਿਹੀ 'ਤੇ ਉੱਥੇ ਜਾ ਕੇ ਆਪੋ 'ਚ ਦੀ ਗੁੱਥਮ ਗੁੱਥੀ ਹੁੰਦੇ ਰਹੇ। ਉਹ ਸਰ ਮੈਨੂੰ ਆਖੇ ਮੈਂ ਗੋਲੀ ਮਾਰ ਦੇਣੀ, ਜਦੋਂ ਕੋਈ ਗੱਡੀ ਆਵੇ। ਸਰ ਉਹਨਾਂ ਚੌਹਾਂ ਜਾਣਿਆਂ ਮੈਨੂੰ ਫੜ ਲਿਆ ਸੀ। ਇੱਕ ਜਣਾ ਮੇਰੇ ਸਿਰ 'ਚ ਮਾਰੀ ਜਾ ਰਿਹਾ ਸੀ ਸਰ, ਅਤੇ ਉਹਨਾਂ ਮੇਰੇ ਮੁੜ ਕੇ ਜੇਬ ਦੇ ਵਿੱਚੋਂ ਚੌਹਾਂ ਜਾਣਿਆਂ ਦੇ ਗਾੜੀ ਮੇਰਾ ਜ਼ੋਰ ਨਹੀਂ ਚੱਲਿਆ।
ਜੀ।
ਉਹਨਾਂ ਕੀ ਮੇਰੇ ਜੇਬ 'ਚੋਂ ਕੱਢ ਲਈ ਅਤੇ ਸਰ ਗੱਡੀ ਸਟਾਰਟ ਕਰ ਗਏ ਅਤੇ ਉਹ ਸਰ ਭੱਜ ਗਏ ਸਰ। ਇੰਨੀ ਕੁ ਗੱਲ ਹੋਈ ਹੈ।
ਤੇ ਇਸ ਸੰਬੰਧੀ ਕੋਈ ਦਰਖਾਸਤ ਦਿੱਤੀ ਹੈ ਜੀ?
ਹਾਂਜੀ ਸਰ, ਅਸੀਂ ਉਸੇ ਵੇਲੇ ਸਾਡੇ ਜਿਹੜੀ ਨਜ਼ਦੀਕੀ ਚੌਂਕੀ ਪੈਂਦੀ ਜੈਂਤੀਪੁਰ, ਉੱਥੇ ਜਾ ਕੇ ਸਰ ਦਰਖਾਸਤ ਦਿੱਤੀ ਸੀਗੀ।
ਜੀ। ਜੀ, ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ ਹੁਣ ਤੱਕ?
ਪੁਲਿਸ ਵੱਲੋਂ ਸਰ ਬੰਦੇ ਸਰ ਫੜ ਕੇ ਤੇ ਲਿਆਂਦੇ ਸੀ
ਜੀ।
ਕੁਛ ਕੁ ਅਤੇ
ਬੰਦ ਕਰ ਦੇ।
ਹਾਂਜੀ ਸਰ, ਦਰਖਾਸਤ ਦਿੱਤੀ ਹੈ।
ਜੀ।
ਸਰ ਇਹ ਨਜ਼ਦੀਕੀ ਚੌਂਕੀ ਜੈਂਤੀਪੁਰ ਦਿੱਤੀ ਹੈ ਸਰ ਦਰਖਾਸਤ ਅਤੇ
ਕੀ ਮੰਗ ਕਰਦੇ ਪੁਲਿਸ ਕੋ?
ਸਰ ਮੰਗ ਤਾਂ ਅਸੀਂ ਇਹੀ ਕਰਦੇ ਹਾਂ ਕਿ ਸਰ ਦੋਸ਼ੀਆਂ ਨੂੰ ਫੜਿਆ ਜਾਵੇ ਅਤੇ ਸਰ ਸਾਡੀ ਗੱਡੀ ਸਰ ਸਾਨੂੰ ਜਲਦ ਤੋਂ ਜਲਦ ਫੜ ਕੇ ਵਾਪਸ ਲਿਆ ਕੇ ਦਿੱਤੀ ਜਾਵੇ। ਬਸ ਇਹੀ ਮੰਗ ਕਰਦੇ ਹਾਂ ਜੀ।
ਸਰ, ਇੱਕ ਦਰਖਾਸਤ ਆਈ ਹੈ ਜੀ ਪਰਮਿੰਦਰ ਸਿੰਘ ਵੱਲੋਂ, ਜਿਹੜੀ ਕਾਰ ਦੀ ਲੁੱਟ ਹੋਈ ਹੈ, ਥੋੜੀ ਜਾਣਕਾਰੀ ਦੇ ਦਿਓ ਕੀ ਮਾਮਲਾ।
ਹਾਂਜੀ, ਇੱਕ ਦਰਖਾਸਤ ਮੇਰੇ ਤੋਂ ਮਸੂਲ ਹੋਈ ਸੀ, ਪਰਮਿੰਦਰ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਮੀਰਪੁਰ, ਜਿਹਦੇ ਨਾਲ ਰਾਤ ਨੂੰ ਕੁਛ ਅਣਪਛਾਤੇ ਵਿਅਕਤੀਆਂ ਨੇ ਭੰਗਾਲੇ ਵਾਲੀ ਸੜਕ ਦੇ ਉੱਤੇ ਕੁੱਟਮਾਰ ਕੀਤੀ ਸੀ। ਕੁੱਟਮਾਰ ਕਰਕੇ ਉਹਦਾ ਮੋਬਾਈਲ, ਗੱਡੀ, ਉਹਦਾ ਪਰਸ ਲੈ ਗਏ। ਜਿਹੜੇ ਮਿਤੀ ਮੁਕੱਦਮਾ ਨੰਬਰ 3 ਮਿਤੀ 4/1/26 ਨੂੰ ਅਣਪਛਾਤੇ ਬੰਦਿਆਂ ਖਿਲਾਫ਼ ਮੁਕੱਦਮਾ ਦਰਜ ਕੀਤਾ ਗਿਆ ਵਾ। ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆ ਕੇ ਦੋਸ਼ੀਆਂ ਨੂੰ ਛੇਤੀ ਛੇਤੀ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਦਿੱਤਾ ਜਾਏ।
ਧੰਨਵਾਦ।